ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਜੀ ਅਮਚੂਰ ਪਾਊਡਰ। ਇਹਦੇ ਵਾਸਤੇ ਆਪਾਂ ਜਿਹੜੇ ਆ ਕੱਚੇ ਅੰਬ ਲੈਣੇ ਆ, ਤੇ ਪੱਕੇ ਜਿਹੜੇ ਆਪਾਂ ਅੰਬ ਚੂਪਦੇ ਹੁੰਦੇ ਨਾ, ਉਹ ਨਹੀਂ ਚਾਹੀਦੇ ਆਪਾਂ ਨੂੰ, ਕੱਚੇ ਅੰਬ ਚਾਹੀਦੇ ਇਹਦੇ ਵਾਸਤੇ। ਤੇ ਮੈਂ ਇਹ ਜਿਹੜੇ ਕੱਲ੍ਹ ਲਿਆਂਦੇ ਸੀ ਜੇ, ਥੋੜ੍ਹੇ ਜਿਹੇ ਪੀਲੇ ਹੋ ਗਏ ਆ ਇਹ, ਤੇ ਬਿਲਕੁਲ ਕੱਚੇ ਸੀ ਉਦੋਂ ਜਦੋਂ ਮੈਂ ਲੈ ਕੇ ਆਂਦੇ ਆ, ਤੇ ਮੇਰੇ ਕੋਲੋਂ ਰਾਤ ਰਹਿ ਗਏ ਇਹ, ਤੇ ਇਸ ਕਰਕੇ ਆਪਣੇ ਜਿਹੜੇ ਥੋੜ੍ਹੇ ਜਿਹੇ ਪੀਲੇ ਹੋ ਗਏ ਆ, ਪਰ ਸਹੀ ਆ ਫਿਰ ਵੀ। ਆਪਾਂ ਅਮਚੂਰ ਪਾਊਡਰ ਜਿਹੜਾ ਇਹਦਾ ਬਣਾਉਣਾ। ਦੇਖੋ, ਚਾਰੇ ਅੰਬ ਆਪਾਂ ਜਿਹੜੇ ਛਿੱਲ ਲਏ ਆ, ਕਿਉਂਕਿ ਮੇਰੇ ਕੋਲ ਪਹਿਲਾਂ ਬਣਿਆ ਪਿਆ ਆ, ਇਸ ਕਰਕੇ ਆਪਾਂ ਵੀਡੀਓ ਬਣਾਉਣ ਲਈ ਥੋੜ੍ਹਾ ਜਿਹਾ ਬਣਾਉਣਾ ਆ। ਤੇ ਇਹਨਾਂ ਨੂੰ ਛਿੱਲ ਕੇ ਤੇ ਇਹਨਾਂ ਦੇ ਆਪਾਂ ਟੁਕੜੇ ਕਰ ਲੈਣੇ, ਪੀਸ ਕਰ ਲੈਣੇ ਆ। ਪੀਸ ਕਰਕੇ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਆਪਾਂ ਬਾਜ਼ਾਰੋਂ ਲੈ ਕੇ ਆਏ ਨਾ ਅਮਚੂਰ ਪਾਊਡਰ, ਉਹ ਆਪਾਂ ਘਰੇ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ। ਕੋਈ ਇਹਦੀ ਖੇਚਲ ਨਹੀਂ ਜ਼ਿਆਦਾ ਹੈਗੀ ਤੇ ਬਹੁਤ ਛੇਤੀ ਬਣ ਜਾਂਦਾ ਤੇ ਬਿਲਕੁਲ ਆਸਾਨ ਤਰੀਕੇ ਨਾਲ ਬਣ ਜਾਂਦਾ। ਦੇਖੋ, ਛਿੱਲ ਕੇ ਆਪਾਂ ਕੱਟ ਲਏ ਪੀਸ ਇਹਦੇ, ਤੇ ਹੁਣ ਇਹਨੂੰ ਮੇਰਾ ਜਿਹੜਾ ਮਿਕਸੀ ਕੱਪ ਆ ਉਹ ਥੋੜ੍ਹਾ ਛੋਟਾ ਹੈ, ਇਸ ਕਰਕੇ ਆਪਾਂ ਇਹਨੂੰ ਦੋ ਵਾਰੀ ਕਰਕੇ ਤੇ ਗ੍ਰਾਈਂਡ ਕਰਾਂਗੇ। ਤੁਹਾਡੇ ਕੋਲ ਵੱਡਾ ਜੱਗ ਆ ਤਾਂ ਤੁਸੀਂ ਇੱਕ ਵਾਰ ਪੀਸ ਸਕਦੇ ਆ, ਤੇ ਜਿੰਨਾ ਬਣਾਉਣਾ ਤੁਸੀਂ ਓਨੇ ਅੰਬ ਲੈ ਲਓ, ਤੇ ਅੰਬ ਕੱਚੇ ਹੋਣੇ ਚਾਹੀਦੇ। ਮੇਰੇ ਅੰਬ ਜਿਹੜੇ ਥੋੜ੍ਹੇ ਜਿਹੇ ਪੱਕ ਗਏ ਆ, ਪੀਲੇ ਹੋ ਗਏ ਆ, ਜ਼ਿਆਦਾ ਨਹੀਂ ਹੈ, ਥੋੜ੍ਹੇ ਥੋੜ੍ਹੇ ਆ, ਤੇ ਵਧੀਆ ਜਿਹੜਾ ਬਣ ਜਾਣਾ ਇਹਦਾ ਅੰਬਚੂਰ ਪਾਊਡਰ। ਤੇ ਵੈਸੇ ਬਿਲਕੁਲ ਕੱਚੇ ਅੰਬ ਲੈਣੇ ਚਾਹੀਦੇ ਆ, ਤੇ ਇਹਨਾਂ ਦਾ ਵੀ ਬਣ ਜਾਂਦਾ, ਉਹਨਾਂ ਦਾ ਵੀ ਬਣ ਜਾਂਦਾ ਆ, ਤੇ ਉਹਨਾਂ ਦਾ ਬਿਲਕੁਲ ਚਿੱਟਾ ਜਿਹਾ ਬਣਨਾ ਆ। ਤੇ ਦੇਖੋ, ਅੱਧੇ ਆਪਾਂ ਪੀਹ ਲਏ ਆ ਤੇ ਇਹਨਾਂ ਨੂੰ ਆਪਾਂ ਕੱਢ ਲਿਆ, ਤੇ ਜਿਹੜੇ ਬਾਕੀ ਰਹਿੰਦੇ ਉਹ ਵੀ ਆਪਾਂ ਇੱਦਾਂ ਗ੍ਰਾਈਂਡ ਕਰ ਲੈਣੇ ਆ। ਤੇ ਐਂਡ ਤੱਕ ਵੀਡੀਓ ਨੂੰ ਦੇਖਿਓ, ਤੇ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਜਿਹੜਾ ਅੰਬਚੂਰ ਪਾਊਡਰ ਘਰੇ ਬਣਾ ਕੇ ਤਿਆਰ ਕਰ ਲੈਣਾ। ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਇਹਨੂੰ, ਇੱਕ ਦਿਨ ਦੇ ਵਿੱਚ ਇਹ ਜਿਹੜਾ ਤਿਆਰ ਹੋ ਜਾਂਦਾ ਆ, ਕਿਉਂਕਿ ਧੁੱਪ ਅੱਜ ਕੱਲ੍ਹ ਬਹੁਤ ਜ਼ਿਆਦਾ ਪੈਂਦੀ ਆ। ਤੇ ਦੇਖੋ, ਇੱਦਾਂ ਦਾ ਹੋ ਜਾਣਾ ਇਹ। ਜੇ ਵਿੱਚ ਮਾੜਾ ਮੋਟਾ ਟੁਕੜਾ ਵੀ ਰਹਿ ਗਿਆ ਨਾ, ਤੇ ਉਹ ਆਪਣੇ ਆਪ ਜਦੋਂ ਸੁੱਕ ਜਾਣਾ ਨਾ, ਛਾਣ ਹੋ ਜਾਣਾ ਉਹ ਪੀਹ ਕੇ। ਤੇ ਇਹ ਵੀ ਆਪਾਂ ਸਾਰਾ ਜਿਹੜਾ ਗ੍ਰਾਈਂਡ ਕਰ ਲਿਆ, ਇਹਨੂੰ ਵੀ ਆਪਾਂ ਕੱਢ ਲੈਣੇ ਪੂਰਾ, ਮਤਲਬ ਇੱਦਾਂ ਆਪਾਂ ਪੀਸ ਕੇ ਕੱਢ ਲੈਣਾ ਆ। ਤੇ ਵੀਡੀਓ ਜਿਹੜੀ ਆਪਾਂ ਤੁਹਾਨੂੰ ਪਤਾ ਹੀ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਈ ਦੀ ਹੈ, ਛੋਟੀ ਰੱਖ ਕੇ ਬਣਾਈ ਦੀ ਹੈ। ਤੇ ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ ਜੀ, ਜੇ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ, ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਤੇ ਵੀਡੀਓ ਕਿੱਦਾਂ ਦੀ ਲੱਗੀ ਆ, ਸਪੋਰਟ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਦੇ ਨਾਲ ਹਰ ਇੱਕ ਰੈਸਪੀ ਆਪਾਂ ਤਿਆਰ ਕਰਦੇ ਆ। ਤੇ ਦੇਖੋ, ਬਿਲਕੁਲ ਸੌਖਾ ਤਰੀਕਾ ਆਪਾਂ ਦੱਸਦੇ ਹੁੰਨੇ ਆ। ਤੇ ਹੁਣ ਆਪਾਂ ਇੱਕ ਪੋਲੀਥੀਨ ਪੇਪਰ ਲੈ ਲਿਆ ਪਲਾਸਟਿਕ ਦਾ, ਸਾਫ਼ ਸੁਥਰਾ ਹੋਣਾ ਚਾਹੀਦਾ। ਤੇ ਇਹਦੇ ਤੇ ਥੋੜ੍ਹੀਆਂ ਜਿਹੀਆਂ ਬੂੰਦਾਂ ਜਿਹੜੀਆਂ ਤੇਲ ਦੀਆਂ ਪਾ ਕੇ ਤੇ ਇਹਨੂੰ ਆਪਾਂ ਗਰੀਸ ਕਰਨਾ ਚੰਗੀ ਤਰ੍ਹਾਂ। ਇੱਕ ਪੇਪਰ ਨੂੰ ਆਪਾਂ ਚੰਗੀ ਤਰ੍ਹਾਂ ਗਰੀਸ ਕਰਨਾ। ਜਿੰਨਾ ਕੁ ਤੁਸੀਂ ਅੰਬ ਪੀਸੇ ਆ ਨਾ, ਉੱਡਾ ਕੁ ਤੁਸੀਂ ਪੇਪਰ ਲੈ ਲਓ ਪਲਾਸਟਿਕ ਦਾ। ਤੇ ਮੈਂ ਥੋੜ੍ਹਾ ਜਿਹਾ ਉਹ ਪੀਸੇ ਅੰਬ, ਤੇ ਇਸ ਕਰਕੇ ਮੈਂ ਜਿਹੜਾ ਠੀਕ ਠੀਕ ਪੇਪਰ ਜਿਹੜਾ ਲੈ ਲਿਆ, ਜ਼ਿਆਦਾ ਵੱਡਾ ਨਹੀਂ ਲਿਆ ਹੈਗਾ। ਤੇ ਧੁੱਪ ਦੇਖੋ ਬਹੁਤ ਜ਼ਿਆਦਾ ਆ, ਤੇ ਆਪਾਂ ਜਿਹੜਾ ਵਿਹੜੇ ਦੇ ਵਿੱਚ ਨਾ ਇੱਕ ਇੱਕ ਪੋਲੀਥੀਨ ਜਿਹੜਾ ਥੱਲੇ ਵਿਛਾਤਾ, ਤੇ ਇਹਦੇ ਉੱਤੇ ਜਿਹੜੇ ਆਪਾਂ ਅੰਬ ਪੀਸੇ ਆ ਨਾ, ਉਹਨਾਂ ਨੂੰ ਪਾ ਦੇਣਾ। ਦੇਖੋ, ਬਿਲਕੁਲ ਆਸਾਨ ਤਰੀਕਾ, ਧੁੱਪ ਬਹੁਤ ਪੈਂਦੀ ਅੱਜ ਕੱਲ੍ਹ, ਇੱਕ ਦਿਨ ਦੇ ਵਿੱਚ ਇਹ ਜਿਹੜਾ ਤਿਆਰ ਹੋ ਜਾਂਦਾ ਆ।
ਤੇ ਸਾਰਾ ਹੀ ਪਲਪ ਆਪਾਂ ਇਹਦੇ ਉੱਤੇ ਜਿਹੜਾ ਆ ਪੀਸਿਆ ਸੀ, ਉਹ ਆਪਾਂ ਪਾ ਦਿੱਤਾ ਆ। ਤੇ ਹੁਣ ਜਿਹੜਾ ਆਪਾਂ ਦੂਜਾ ਪੇਪਰ ਤੇਲ ਲਾ ਕੇ ਗਰੀਸ ਕੀਤਾ ਸੀ ਨਾ, ਤੇ ਉਸ ਪੇਪਰ ਨੂੰ ਆਪਾਂ ਇਹਦੇ ਉੱਤੇ ਰੱਖ ਕੇ, ਤੇ ਦੇਖੋ ਇੱਧਰ ਰੱਖਤਾ, ਜਿੱਧਰੋਂ ਤੇਲ ਲੱਗਾ ਸੀ ਨਾ, ਉਹ ਆਪਾਂ ਅੰਬਾਂ ਦੇ ਉੱਪਰ ਰੱਖਣਾ ਆ ਤੇ ਦੂਸਰਾ ਪਾਸਾ ਉੱਪਰ ਕਰ ਲਿਆ। ਹੱਥ ਦੇ ਨਾਲ ਬਸ ਆਸਾਨੀ ਦੇ ਨਾਲ ਜਿਹੜਾ ਇਹ ਇੱਦਾਂ ਵਿਛ ਜਾਂਦਾ ਹੈ। ਤੇ ਪੇਪਰ ਜਿੰਨਾ ਕੁ ਮੈਂ ਅੰਬ ਲਏ ਸੀ, ਉੱਡਾ ਕੁ ਮੈਂ ਪੇਪਰ ਜਿਹੜਾ ਆ ਵਿਛਾ ਲਿਆ ਆ। ਤੇ ਦੇਖੋ ਇੱਦਾਂ ਬਸ ਹੱਥ ਦੇ ਨਾਲ ਬਿਲਕੁਲ ਸੌਖੇ ਤਰੀਕੇ ਦੇ ਨਾਲ ਫਟਾਫਟ ਇਹ ਜਿਹੜਾ ਇੱਦਾਂ ਹੋ ਜਾਂਦਾ ਆ। ਬਿਲਕੁਲ ਪਤਲਾ ਪਤਲਾ ਇਹਨੂੰ ਆਪਾਂ ਵਿਛਾ ਦੇਣਾ, ਜਿੰਨਾ ਪਤਲਾ ਕਰਾਂਗੇ ਉਨਾ ਜਲਦੀ ਇਹ ਸੁੱਕੂਗਾ। ਤੇ ਸਾਰੇ ਨੂੰ ਆਪਾਂ ਇੱਦਾਂ ਵਿਛਾ ਦਿੰਨੇ ਆ ਜੀ। ਤੇ ਹੁਣ ਜਿਹੜਾ ਆਪਾਂ ਇਹਦੇ ਉੱਤੇ ਪੇਪਰ ਲਾਇਆ ਨਾ, ਦੇਖੋ ਸਾਰਾ ਇੱਦਾਂ ਵਿਛਾਤਾ। ਜਿਹੜਾ ਪੇਪਰ ਆਪਾਂ ਲਾਇਆ ਸੀ ਤੇਲ ਲਾ ਕੇ, ਤੇ ਉਹ ਆਪਾਂ ਇੱਦਾਂ ਆਸਾਨੀ ਨਾਲ ਚੱਕ ਹੋ ਜਾਣਾ ਆ, ਉਹ ਆਪਾਂ ਉੱਪਰੋਂ ਲਾ ਦੇਣਾ ਇਹਦੇ। ਤੇ ਫਿਰ ਜਾਂ ਤਾਂ ਤੁਸੀਂ ਕੋਈ ਪਤਲੀ ਜਿਹੀ ਚੁੰਨੀ ਇਹਦੇ ਤੇ ਦੇ ਦਿਓ, ਮਲਮਲ ਦਾ ਕੱਪੜਾ ਕੋਈ ਪਤਲਾ ਜਿਹਾ ਦੇ ਦਿਓ, ਤੇ ਜੇ ਨਹੀਂ ਹਵਾ ਵਗੈਰਾ ਹੈਗੀ, ਡਸਟ ਹੈਗੀ, ਤਾਂ ਤੁਸੀਂ ਇੱਦਾਂ ਇਹਨੂੰ ਸੁਕਾ ਲਓ। ਅੱਜ ਕੱਲ੍ਹ ਹਵਾ ਬਹੁਤ ਚੱਲਦੀ ਰਹਿੰਦੀ ਹੈ ਨਾ, ਤੇ ਫਿਰ ਇਹਨੂੰ ਢੱਕ ਕੇ ਤੁਸੀਂ ਸੁਕਾਓ, ਨਹੀਂ ਤਾਂ ਜੇ ਨਹੀਂ ਹਵਾ ਹੈਗੀ ਫਿਰ ਇੱਦਾਂ ਸੁਕਾ ਲਓ, ਜਲਦੀ ਸੁੱਕ ਜਾਊਗਾ। ਦੇਖੋ ਜੀ, ਥੋੜ੍ਹੀ ਜਿਹੀ ਧੁੱਪ ਲੱਗਣ ਦੇ ਨਾਲ ਨਾ, ਅੱਧੇ ਕੁ ਘੰਟੇ ਧੁੱਪ ਲੱਗ ਕੇ ਇੱਦਾਂ ਦਾ ਹੋ ਗਿਆ ਇਹ। ਤੇ ਇਸ ਤੋਂ ਬਾਅਦ ਮੈਂ ਫਿਰ ਤੁਹਾਨੂੰ ਦਿਖਾਲਦੀ ਹਾਂ, 2 ਘੰਟੇ ਦੀ ਧੁੱਪ ਲਾ ਕੇ ਇਸ ਤਰ੍ਹਾਂ ਦਾ ਇਹ ਹੋ ਗਿਆ। ਹਾਲੇ ਘੰਟਾ ਕੁ ਆਪਾਂ ਧੁੱਪ ਇਹਨੂੰ ਹੋਰ ਲਵਾਉਣੀ। ਦੇਖੋ ਇੱਦਾਂ ਦਾ ਪੇਪਰ ਬਣ ਗਿਆ ਇਹਦਾ। ਬਹੁਤ ਛੇਤੀ ਇੱਕ ਦਿਨ ਦੇ ਵਿੱਚ ਇਹ ਤਿਆਰ ਹੋ ਕੇ ਸੁੱਕ ਕੇ ਐਨ ਬਣ ਜਾਂਦਾ ਹੈ। ਦੇਖੋ ਆਪਾਂ ਪੇਪਰ ਤੋਂ ਲਾ ਲਿਆ, ਇੱਦਾਂ ਦਾ ਬਣ ਗਿਆ ਇਹ। ਹੁਣ ਇਹਨੂੰ ਆਪਾਂ ਗ੍ਰਾਈਂਡ ਕਰਨਾ ਆ, ਗ੍ਰਾਈਂਡ ਕਰਕੇ ਇਹਦਾ ਬਿਲਕੁਲ ਪਾਊਡਰ ਬਣ ਜਾਣਾ। ਦੇਖੋ ਕਿੰਨਾ ਸੌਖਾ ਤਰੀਕਾ ਜਿਹੜਾ ਆਪਾਂ ਅਮਚੂਰ ਪਾਊਡਰ ਬਾਜ਼ਾਰੋਂ ਲਿਆਣੇ ਨਾ ਆਪਾਂ, ਅੱਜ ਕੱਲ੍ਹ ਅੰਬ ਮਿਲਦੇ ਨਾ ਕੱਚੇ, ਸਾਲ ਭਰ ਦਾ ਪਾਊਡਰ ਆਪਾਂ ਬਣਾ ਕੇ ਰੱਖ ਸਕਦੇ ਹਾਂ, ਕਿਉਂਕਿ ਆਪਾਂ ਹਰ ਇੱਕ ਚੀਜ਼ ਵਿੱਚ ਵਰਤਦੇ ਹਾਂ ਤੇ ਸਾਲ ਭਰ ਦਾ ਆਪਾਂ ਬਣਾ ਸਕਦੇ। ਜਿਹੜੇ ਵਿੱਚ ਵਿੱਚ ਕਾਲੇ ਕਾਲੇ ਧੱਬੇ ਤੁਹਾਨੂੰ ਦੀਂਹਦੇ ਆ ਨਾ, ਉਹ ਅੰਬ ਕੋਈ ਮੋਟਾ ਪੀਸ ਸੀ ਉਹਦਾ, ਤੇ ਉਹੀ ਆ ਕੋ ਮਾੜਾ ਮੋਟਾ ਮੋਟਾ ਜਿਹੜਾ ਰਹਿ ਗਿਆ ਸੀ ਨਾ, ਤੇ ਉਹੀ ਆ। ਦੇਖੋ ਆਪਾਂ ਥੋੜ੍ਹਾ ਜਿਹਾ ਬਣਾਇਆ, ਮੇਰੇ ਕੋਲ ਪਹਿਲੇ ਬਣਿਆ ਪਿਆ ਆ, ਤੇ ਇਹਨੂੰ ਆਪਾਂ ਛਾਣ ਲੈਣਾ ਆ। ਇੱਦਾਂ ਦਾ ਪਾਊਡਰ ਬਣ ਗਿਆ ਸੀ, ਇਹਨੂੰ ਛਾਣ ਲੈਣਾ ਆ ਤੇ ਬਹੁਤ ਹੀ ਵਧੀਆ ਆਪਣਾ ਅਮਚੂਰ ਜਿਹੜਾ ਬਣ ਕੇ, ਅਮਚੂਰ ਪਾਊਡਰ ਜਿਹੜਾ ਬਣ ਕੇ ਤਿਆਰ ਹੋ ਗਿਆ ਆ ਸੌਖੇ ਤਰੀਕੇ ਦੇ ਨਾਲ। ਤੇ ਵੀਡੀਓ ਮੇਰੀ ਚੰਗੀ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਲਓ ਇੱਦਾਂ ਦਾ ਜਿਹੜੇ ਆਹ ਟੁਕੜੇ ਜਿਹੜੇ ਕਾਲੇ ਕਾਲੇ ਦਿਸਦੇ ਸੀ ਆਪਾਂ ਨੂੰ, ਇੱਦਾਂ ਦਾ ਅਮਚੂਰ ਪਾਊਡਰ ਆਪਣਾ ਤਿਆਰ ਹੋ ਗਿਆ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਕਿਸੇ ਵੀ ਸੁੱਕੇ ਭਾਂਡੇ ਦੇ ਵਿੱਚ ਇਹਨੂੰ ਪਾ ਕੇ ਤੁਸੀਂ।